ਸਤਿ ਸ਼੍ਰੀ ਅਕਾਲ ਜੀ। ਮੈਂ ਗੋਡਿਆਂ ਦਾ ਤੇਲ, ਦਰਦ ਕਰਦੇ ਹੋਣ, ਮੋਢਿਆਂ ਦਾ ਤੇਲ, ਸਾਇਟਿਕਾ, ਅਧਰੰਗ, ਗੰਠੀਏ ਦਾ ਦਰਦ, ਲੱਕ ਦਰਦ, ਇਸ ਤੋਂ ਇਲਾਵਾ ਮੋਢੇ ਦਰਦ ਕਰਦੇ ਹੋਣ, ਸੱਟ ਲੱਗ ਜਾਵੇ, ਸੂਜਨ ਹੋਵੇ, ਉਸ ਨੂੰ ਦੂਰ ਕਰਨ ਵਾਸਤੇ ਮੈਂ ਤੇਲ ਬਣਾ ਰਿਹਾ ਹਾਂ। ਤੇ ਜੋ ਜੋ ਚੀਜ਼ਾਂ ਇਹ 'ਚ ਪੈਣਗੀਆਂ, ਉਹ ਚੀਜ਼ਾਂ ਮੈਂ ਦੱਸਾਂਗਾ, ਨੋਟ ਕਰ ਲੈਣਾ। ਬਾਕੀ ਇਹ ਤੇਲ ਜਿਹੜਾ ਹੈ, ਤੇਲ ਬਹੁਤ ਹੀ ਜ਼ਬਰਦਸਤ ਹੈ। ਦਿਨ 'ਚ ਤਿੰਨ ਵਾਰੀ ਮਸਾਜ ਕਰਨੀ ਹੈ ਜਿੱਥੇ ਦਰਦ ਹੁੰਦੀ ਹੈ, ਅਤੇ ਓਨਾ ਚਿਰ ਮਸਾਜ ਕਰਨੀ ਹੈ ਜਿੰਨਾ ਚਿਰ ਤੁਹਾਡੇ ਹੱਥਾਂ 'ਚੋਂ ਸੇਕ ਨਹੀਂ ਨਿਕਲ ਆਉਂਦਾ। ਕਹਿਣ ਦਾ ਮੇਰਾ ਮਤਲਬ ਇਹ ਹੈ ਵੀ ਤੁਸੀਂ ਮਸਾਜ ਚੋਪੜਨਾ ਨਹੀਂ, ਤੇਲ ਦੀ ਚੰਗੀ ਤਰ੍ਹਾਂ ਮਸਾਜ ਕਰਨੀ ਹੈ। ਸਭ ਤੋਂ ਪਹਿਲਾਂ ਅਸੀਂ ਲੈਣਾ ਹੈ ਦੋ ਲੀਟਰ ਤੇਲ। ਦੋ ਲੀਟਰ ਤੇਲ ਜਿਹੜਾ ਉਹ ਤਿਲਾਂ ਦਾ ਹੋਣਾ ਚਾਹੀਦਾ, ਓਰੀਜਨਲ। ਇਹ ਦੇਖੋ, ਇਹ ਦੋ ਲੀਟਰ ਤੇਲ ਹੈ, ਦੋ ਲੀਟਰ ਤੇਲ ਹੈ ਔਰ ਇਹਨੂੰ ਮੈਂ ਇੱਕ ਕੜਾਹੀ ਦੇ ਵਿੱਚ ਪਾ ਰਿਹਾ ਹਾਂ। ਦੇਖੋ, ਇਹ ਕੜਾਹੀ 'ਚ ਮੈਂ ਤੇਲ ਪਾ ਰਿਹਾ। ਦੋ ਲੀਟਰ ਤੇਲ ਪਾਉਣ ਤੋਂ ਬਾਅਦ ਇਹਦੇ ਵਿੱਚ ਜਿਹੜੀ ਜਿਹੜੀ ਸਮੱਗਰੀ ਪੈਣੀ ਹੈ, ਉਹ ਹੈ ਤਿਲਾਂ ਦਾ ਤੇਲ ਦੋ ਲੀਟਰ, ਪਰ ਤੇਲ ਤੁਹਾਡਾ ਬਣੇਗਾ ਇੱਕ ਲੀਟਰ, ਕਿਉਂਕਿ ਇਸ ਨੂੰ ਦੋ ਘੰਟੇ ਤੇਲ ਨੂੰ ਰਿੰਨ੍ਹਣਾ ਹੈ। ਤੇ ਇਹਦੇ ਵਿੱਚ ਅਸੀਂ ਕੀ ਕੀ ਪਾਉਣਾ ਹੈ, ਮੈਂ ਉਹ ਦੱਸਾਂਗਾ। ਇੱਕ ਤੇ ਅਸੀਂ ਪਾਉਣਾ ਵੀ ਅਦਰਕ ਤੇ ਲਸਣ, ਇਹ ਸੌ ਸੌ ਗ੍ਰਾਮ ਪਾਉਣਾ। ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਉਣੀ ਹੈ ਫਟਕੜੀ। ਇਹ ਦੇਖੋ, ਇਹ ਫਟਕੜੀ ਹੈ, ਇਹ ਫਟਕੜੀ ਹੈ। ਅਸੀਂ ਇਹ 'ਚ ਪਾਉਣੀ ਹੈ ਫਟਕੜੀ, ਇੱਕ ਪੀਸ ਪਾਤਾ ਸੌ ਗ੍ਰਾਮ। ਫਿਰ ਇਸ ਤੋਂ ਇਲਾਵਾ ਅਸੀਂ ਕੀ ਕਰਨਾ ਹੈ, ਤੇਲ ਜਿਹੜਾ ਹੈ ਇਸ ਨੂੰ ਗੈਸ ਗੈਸ ਜਲਾ ਕੇ ਗੈਸ ਜਲਾ ਕੇ ਤੇ ਅਸੀਂ ਇਸ ਨੂੰ ਰਿੰਨ੍ਹਣਾ ਹੈ। ਜਦੋਂ ਤੇਲ ਉਬਾਲੇ ਖਾਣ ਲੱਗੇ ਤਾਂ ਅਸੀਂ ਇਸ ਵਿੱਚ ਜੋ ਜੋ ਚੀਜ਼ਾਂ ਪਾਉਣੀਆਂ ਹਨ, ਔਰ ਮੈਂ ਜਿਹੜੀਆਂ ਚੀਜ਼ਾਂ ਹਨ ਉਹ ਸਾਰੀਆਂ ਮਿਕਸ ਕਰਕੇ ਰੱਖੀਆਂ ਹੋਈਆਂ ਹਨ ਇਹਦੇ ਵਿੱਚ। ਫਿਰ ਅਸੀਂ ਪਾਉਣੇ ਹਨ ਲੌਂਗ ਪੰਜਾਹ ਗ੍ਰਾਮ, ਅਜਵਾਇਨ ਮੇਥਰੇ, ਹਿੰਗ, ਨਸ਼ਾਦਰ, ਕਪੂਰ, ਮੋਟੀ ਇਲਾਚੀ, ਕਾਲੀ ਮਿਰਚ, ਸੁਪਾਰੀ, ਹਲਦੀ ਕਾਲੀ, ਪਿਪਲੀ ਜਿਹਨੂੰ ਮਗਾ ਕਹਿੰਦੇ ਆ, ਗੋਖਰੂ, ਦਾਲਚੀਨੀ, ਕਬਾਬ ਚੀਨੀ, ਅਲਸੀ, ਤੇਜ ਪੱਤਰ, ਰਤਨਜੋਤ, ਅਰੰਡੀ ਦੇ ਬੀਜ, ਧਤੂਰੇ ਦੇ ਬੀਜ, ਨਿਰਗੁੰਡੀ, ਜੈਫਲ, ਜਵੰਤਰੀ, ਟਾਹਲੀ ਦੇ ਸ਼ੱਕ ਤੇ ਗੁੱਗਲ। ਇਹ ਅਠਾਈ ਚੀਜ਼ਾਂ ਹਨ। ਇਹ ਅਠਾਈ ਚੀਜ਼ਾਂ ਪਾ ਕੇ ਅਸੀਂ ਇਸ ਤੇਲ ਨੂੰ ਰਿੰਨ੍ਹਣਾ ਹੈ। ਤੇਲ ਰਿੰਨ੍ਹਣ ਤੋਂ ਬਾਅਦ ਜਦੋਂ ਚੰਗੀ ਤਰ੍ਹਾਂ ਤੇਲ ਰਿੱਝ ਜਾਵੇ ਤੇ ਤਕਰੀਬਨ ਇੱਕ ਲੀਟਰ ਤੇਲ ਰਹਿ ਜਾਏਗਾ, ਤੇ ਫਿਰ ਇਸ ਨੂੰ ਕੱਪੜੇ ਦੇ ਨਾਲ ਪੁਣ ਕੇ ਤੁਸੀਂ ਕਿਸੇ ਸ਼ੀਸ਼ੀ ਦੇ ਵਿੱਚ ਪਾ ਲਵੋ ਅਤੇ ਇਹ ਜਿੰਨਾ ਪੁਰਾਣਾ ਤੇਲ ਹੋਏਗਾ ਉਨਾ ਹੀ ਬਹੁਤ ਵਧੀਆ ਹੋਏਗਾ। ਜਿਹੜਾ ਸਮਾਨ ਅਸੀਂ ਪਾਇਆ ਹੈ ਉਸ ਨੂੰ ਹਿਲਾਉਂਦੇ ਰਹਿਣਾ ਹੈ, ਉਸ ਨੂੰ ਹੌਲੀ ਹੌਲੀ ਹਿਲਾਉਂਦੇ ਰਹਿਣਾ ਹੈ। ਬਾਕੀ ਤੇਲ ਜੇ ਤੁਸੀਂ ਕੱਚਾ ਲੈ ਕੇ ਪਾਓਗੇ ਤਿਲਾਂ ਦਾ ਤੇਲ, ਤੇ ਸਾਰਾ ਤੇਲ ਜਦੋਂ ਰਿੱਝਣ ਲੱਗੇਗਾ ਉਦੋਂ ਉਬਾਲੇ ਮਾਰ ਕੇ ਸਾਰਾ ਬਾਹਰ ਆ ਜਾਏਗਾ, ਉਹਦਾ ਤੁਹਾਨੂੰ ਕੋਈ ਫਾਇਦਾ ਨਹੀਂ। ਤੇ ਤੇਲ ਜਿਹੜਾ ਉਹ ਓਰੀਜਨਲ ਵਧੀਆ ਹੋਣਾ ਚਾਹੀਦਾ। ਤੇ ਦੇਖੋ, ਮੈਂ ਜਿਹੜਾ ਤੇਲ ਹੈ ਉਹ ਆਮ ਤੌਰ ਤੇ ਇਹ ਤੈਵਾਨ ਦਾ ਤੇਲ ਹੈ, ਦੋ ਲੀਟਰ ਹੈ ਤੇ ਇਹ ਤੇਲ ਬਹੁਤ ਗਾੜ੍ਹਾ ਹੈ ਔਰ ਵਧੀਆ ਹੈ। ਇਸ ਕਰਕੇ ਤੁਸੀਂ ਵੀ ਜ਼ਰੂਰੀ ਨਹੀਂ ਇਹੋ ਹੀ ਤੇਲ ਲੈਣਾ, ਤੁਸੀਂ ਕਿਸੇ ਕੰਪਨੀ ਦਾ ਤੇਲ ਲੈ ਕੇ ਵਧੀਆ ਤੇ ਤੁਸੀਂ ਆਹ ਤੇਲ ਬਣਾ ਸਕਦੇ ਹੋ। ਤੇ ਤੇਲ ਨੂੰ ਹਿਲਾਉਂਦੇ ਰਹਿਣਾ ਹੈ ਤਾਂ ਕਿ ਤੇਲ ਜਿਹੜਾ ਉਹ ਚੰਗੀ ਤਰ੍ਹਾਂ ਰਿੱਝ ਜਾਵੇ। ਜਦੋਂ ਤੇਲ ਉਬਾਲੇ ਮਾਰਨ ਲੱਗ ਪਏ ਉਦੋਂ ਅਸੀਂ ਬਾਕੀ ਸਮਾਨ ਪਾਉਣਾ ਹੈ ਤੇ ਗੈਸ ਜਿਹੜੀ ਹੈ ਉਹ ਘੱਟ ਕਰ ਦੇਣੀ ਹੈ। ਲਸਣ ਲਾਲ ਹੋ ਜਾਣਾ ਚਾਹੀਦਾ ਹੈ ਤੇ ਅਸੀਂ ਇਸ ਨੂੰ ਹੌਲੀ ਹੌਲੀ ਹਿਲਾਉਂਦੇ ਰਹਿਣਾ ਹੈ। ਹਿਲਾਉਣ ਤੋਂ ਬਾਅਦ ਅਸੀਂ ਜਦੋਂ ਵੀ ਤੇਲ ਬਣ ਜਾਵੇ ਇਸ ਨੂੰ ਉਤਾਰ ਕੇ ਅਸੀਂ ਕੀ ਕਰਨਾ ਹੈ ਕਿ ਅਸੀਂ ਇਸ ਨੂੰ ਫਿਰ ਵੀ ਹਿਲਾਉਣਾ ਹੈ ਤਾਂ ਕਿ ਤੇਲ ਥੱਲੇ ਨਾ ਲੱਗ ਜਾਵੇ। ਔਰ ਤੇਲ ਬਹੁਤ ਹੀ ਵਧੀਆ ਹੈ ਔਰ ਤੁਸੀਂ ਇਸ ਨੂੰ ਘਰ ਆਪ ਵੀ ਤਿਆਰ ਕਰ ਸਕਦੇ ਹੋ ਤੇ ਕੋਈ ਮੁਸ਼ਕਲ ਕੰਮ ਨਹੀਂ ਹੈ। ਕੋਸ਼ਿਸ਼ ਕਰੋ ਤੇਲ ਆਪ ਘਰ ਬਣਾਓ।
ਜਦੋਂ ਇਹ ਤੇਲ ਬਣ ਜਾਏਗਾ, ਮੈਂ ਤੁਹਾਨੂੰ ਇਸ ਤੋਂ ਬਾਅਦ ਦੱਸੂਗਾ। ਦੇਖੋ, ਤੇਲ ਸਾਡਾ ਜੋ ਹੈ ਉਹ ਰਿੱਝਣ ਲੱਗ ਪਿਆ ਹੈ ਤੇ ਇਸ ਤੋਂ ਬਾਅਦ ਅਸੀਂ ਕੀ ਕਰਨਾ ਹੈ? ਇਸ ਤੋਂ ਬਾਅਦ ਅਸੀਂ ਰਤਨ ਜੋਤ ਪਾਉਣੀ ਹੈ। ਰਤਨ ਜੋਤ ਪਾਉਣ ਤੋਂ ਬਾਅਦ ਅਸੀਂ ਇਸ ਵਿੱਚ ਇੱਕ ਕੌਲੀ ਤੇ ਦੋ ਕੌਲੀ ਅਸੀਂ ਉਹ ਸਮਾਨ ਪਾਇਆ ਹੈ ਜਿਹੜਾ ਕਿ ਅਸੀਂ ਕੁੱਟ ਕੇ ਬਰੀਕ ਕੀਤਾ ਸੀ, ਅਸੀਂ ਇਸ ਦੇ ਵਿੱਚ ਪਾ ਦਿੱਤਾ ਹੈ। ਹੁਣ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਹਿਲਾਉਣਾ ਹੈ ਤੇ ਗੈਸ ਜਿਹੜੀ ਹੈ ਉਹ ਘੱਟ ਕਰ ਦੇਣੀ ਹੈ ਤਾਂ ਕਿ ਹੌਲੀ ਹੌਲੀ ਤੇਲ ਪੱਕਦਾ ਰਹੇ। ਦੇਖੋ, ਤੇਲ ਜੋ ਹੈ ਉਸ ਨੂੰ ਮੈਂ ਫਿਲਟਰ ਕੀਤਾ ਹੈ। ਫਿਲਟਰ ਕਰਕੇ ਇੱਕ ਬੋਤਲ 'ਚ ਪਾਇਆ ਹੈ। ਆਹ ਇੱਕ ਲੀਟਰ ਤੇਲ ਜਿਹੜਾ ਹੈ ਉਹ ਤੇਲ ਬਣਿਆ ਹੈ। ਤੇਲ ਦਾ ਦੇਖੋ ਰੰਗ ਕਿੱਦਾਂ ਦਾ ਹੈ। ਇਹ ਦੇਖੋ, ਤੇਲ ਦਾ ਰੰਗ ਲਾਲ ਹੈ। ਤੇਲ ਦਾ ਰੰਗ ਲਾਲ ਹੈ ਅਤੇ ਤੇਲ ਬਹੁਤ ਹੀ ਵਧੀਆ ਹੈ ਤੇ ਇਸ ਨੂੰ ਮੈਂ ਇੱਕ ਸ਼ੀਸ਼ੀ ਵਿੱਚ ਫਿਲਟਰ ਕਰਕੇ ਪਾਇਆ ਹੈ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਸਤਿ ਸ਼੍ਰੀ ਅਕਾਲ ਜੀ।